ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਹੈ, ਉਹ ਗਿੱਦੜਬਾਹੇ ਤੋਂ ਆਵੇ। ਹੁਣ ਗਿੱਦੜਬਾਹੇ ਤੋਂ ਪਹਿਲਾਂ ਪ੍ਰਧਾਨ ਬਠਿੰਡੇ ਵੀ ਲੜਿਆ, ਹੁਣ ਲੁਧਿਆਣੇ ਵੀ ਲੜਿਆ। ਇਹ ਮੈਂ ਮੇਰੇ ਭਰਾ ਬਿੱਟੂ ਨੂੰ ਕਹਿਣਾ ਚਾਹਣਾ, ਇਹ ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੁਸੀਂ ਆਖਿਆ ਸੀ ਵੀ ਕੈਂਡੀਡੇਟ ਨਹੀਂ ਲੱਭਦਾ ਤੇ ਬਾਜਵਾ ਸਾਹਿਬ ਤੇ ਰਾਹੁਲ ਗਾਂਧੀ ਕੈਂਡੀਡੇਟ ਲੱਭ ਕੇ ਲਿਆਏ ਹੈ। ਹੁਣ ਤੁਸੀਂ ਇਹ ਕਹੋ ਕਿ ਗਿੱਦੜਬਾਹਿਓਂ ਆਇਆ ਜਾਂ ਫਲਾਣਿਓਂ ਆਇਆ, ਪੰਜਾਬ ਦਾ ਪ੍ਰਧਾਨ ਹੈ ਮੈਂ ਔਰ ਮੈਂ ਕਿਤੋਂ ਵੀ ਚੁਣਾਵ ਲੜ ਸਕਦਾ ਹਾਂ। ਜੇ ਬਿੱਟੂ ਜੀ ਕਦੇ ਅਨੰਦਪੁਰ ਸਾਹਿਬ ਚੁਣਾਵ ਲੜ ਸਕਦੇ ਨੇ ਤੇ ਕਦੇ ਫਿਰ ਲੁਧਿਆਣੇ ਆ ਗਏ ਉੱਥੇ ਲੋਕਾਂ ਨੂੰ ਛੱਡ ਕੇ, ਮੈਂ ਇਹ ਕੰਮ ਤਾਂ ਨਹੀਂ ਕੀਤਾ, ਮੈਨੂੰ ਤਾਂ ਪਾਰਟੀ ਨੇ ਲੜਾਇਆ ਗਿਆ ਹੈ। ਸੋ ਮੇਰੇ ਕਹਿਣ ਦਾ ਮਤਲਬ ਬਿੱਟੂ ਜੀ ਬਹੁਤ ਸੂਝਵਾਨ ਨੇ, ਇਹੋ ਜਿਹੀਆਂ ਗੱਲਾਂ ਇਹ ਆਉਣ ਵਾਲਾ ਸਮਾਂ ਦੱਸੇਗਾ।
ਤੁਹਾਨੂੰ ਯਾਦ ਹੋਏਗਾ, ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ, ਤੇ ਮੈਂ ਉਹਨੂੰ ਕਿਹਾ ਸੀ ਜੋ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸ ਦਵਾਂ, ਦੋ ਤਿੰਨ ਦਿਨਾਂ ਦੇ ਵਿੱਚ ਮੈਂ ਉੱਥੇ ਘਰ ਲੱਭ ਰਿਹਾ ਬਕਾਇਦਾ ਤੌਰ ਡੇਰਾ। ਸਾਰੀ ਇਲੈਕਸ਼ਨ ਦੇ ਵਿੱਚ ਇਸ ਗਦਾਰ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ। ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ, ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਉਤਾਰਨਾ ਪਿਆ। ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ। ਇਹ ਸਾਨੂੰ ਪੂਰਨ ਫੇਰ ਹੈ।
ਮੁੱਖ ਮੰਤਰੀ ਕਹਿੰਦੇ ਤੇਰਾਂ ਜ਼ੀਰੋ ਹੋਊਗਾ ਜੀ। ਮੁੱਖ ਮੰਤਰੀ ਸਾਹਿਬ ਬਹੁਤ ਕੁਝ ਕਹਿੰਦੇ ਨੇ, ਜ਼ੀਰੋ ਤੇਰਾਂ ਹੋਏਗਾ ਕਿ ਤੇਰਾਂ ਜ਼ੀਰੋ ਹੋਏਗਾ, ਇਹ ਚਾਰ ਤਰੀਕ ਨੂੰ ਪਤਾ ਲੱਗੇਗਾ। ਔਰ ਇਹ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਕਦੇ ਪੂਰਾ ਨਹੀਂ ਹੋਏਗਾ। ਇਹ ਹੋ ਸਕਦਾ ਕਿ ਜ਼ੀਰੋ ਤੇਰਾਂ ਵੀ ਆਮ ਆਦਮੀ ਪਾਰਟੀ ਹੋ ਸਕਦੀ ਹੈ।